ਅੱਜ ਮੈਂ ਰਜਿੰਦਰਾ ਹਸਪਤਾਲ ਦੀ ਜੀ, ਕੱਲ੍ਹ ਇਹ ਖਬਰ ਆਈ ਸੀ ਵੀ ਇੱਥੇ ਜਿਹੜੇ ਪੇਸ਼ੈਂਟ ਕੋਈ ਐਡਮਿਟਡ ਸੀਗਾ ਜੀ, ਦੂਜੀ ਪਾਰਟੀ ਵਾਲੇ ਇੱਥੇ ਆਏ, ਉਹਨਾਂ ਨੇ ਕੋਈ ਸਟਾਫ ਨਾਲ ਉਹਨਾਂ ਦਾ ਕੋਈ ਡਿਸਪਿਊਟ ਨਹੀਂ ਸੀਗਾ, ਨਾ ਸਟਾਫ ਨੂੰ ਕੋਈ ਤੰਗ ਕੀਤਾ, ਆਪਸ ਵਿੱਚ ਲੜੇ ਉਹ। ਤੇ ਇਹ ਮੈਂ ਸਟ੍ਰਿਕਟਲੀ ਮਨਾ ਕੀਤਾ ਕਿ ਹਸਪਤਾਲ ਦੇ ਪ੍ਰੀਮਿਸਸ ਦੇ ਅੰਦਰ ਕੋਈ ਲੜਾਈ ਨਹੀਂ ਹੋ ਸਕਦੀ। ਤੁਹਾਡੀ ਜੋ ਵੀ ਲੜਾਈ ਹੈ, ਉਹਨੂੰ ਹਸਪਤਾਲ ਦੇ ਬਾਹਰ ਜਾ ਕੇ, ਲੜਾਈ ਤਾਂ ਕਿਤੇ ਵੀ ਨਹੀਂ ਹੋਣੀ ਚਾਹੀਦੀ, ਲੇਕਿਨ ਹਸਪਤਾਲ ਦੇ ਪ੍ਰੀਮਿਸਸ ਦੇ ਅੰਡਰ ਤਾਂ ਤੁਸੀਂ ਮਤਲਬ ਜਦੋਂ ਆਣਾ ਹੈ, ਉੱਚੀ ਬੋਲਣਾ ਵੀ ਨਹੀਂ ਹੈ, ਗਾਲ ਵੀ ਨਹੀਂ ਕੱਢਣੀ ਕਿਸੇ ਸਟਾਫ ਨੂੰ, ਤਾਂ ਕੀ ਇੱਕ ਦੂਜੇ ਦੇ ਨਾਲ ਵੀ ਜਿਹੜੀ ਹੈਗੀ ਆ ਨਾ ਮਤਲਬ ਅ, ਜਿਹੜੀ ਅ, ਇੱਕ ਸੱਭਿਅ ਭਾਸ਼ਾ ਦੇ ਵਿੱਚ ਗੱਲ ਕਰਨੀ ਹੈ। ਉਹਨਾਂ ਨੇ ਲੜਾਈ ਕੀਤੀ ਸੀਗੀ ਔਰ ਅ, ਜਿਹੜਾ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀਗਾ ਵੀ ਉਹਨਾਂ ਨੂੰ ਜਿਹੜੇ ਬੰਦੇ ਆ ਜੇ ਤੇ ਆ ਤਾਂ ਜਾਣ ਇੱਥੇ ਗਲਤ ਬੰਦੇ, ਲੇਕਿਨ ਬਚ ਕੇ ਨਹੀਂ ਜਾਣੇ ਚਾਹੀਦੇ। ਮੌਕੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ, ਦੋਨੋਂ ਪਾਰਟੀਆਂ ਦੇ ਬੰਦੇ, ਦੋਨਾਂ ਤੇ ਪਰਚਾ ਹੋ ਗਿਆ ਜੀ। ਇਹ ਅਸੀਂ ਇੱਕ ਪ੍ਰੋਟੋਕਾਲ ਬਣਾਤਾ ਜੀ, ਜਿਹੜਾ ਵੀ ਹਸਪਤਾਲ 'ਚ ਆ ਕੇ ਕਿਸੇ ਕਿਸਮ ਦੀ ਵੀ ਆਪਸ ਦੇ ਵਿੱਚ ਵੀ ਲੜਾਈ ਕਰਨਗੇ, ਤਾਂਡਵ ਕਰਨਗੇ, ਡਰ ਮਾਹੌਲ ਡਰ ਦਾ ਮਾਹੌਲ ਪੈਦਾ ਕਰਨਗੇ, ਉਹ ਹਸਪਤਾਲ ਤੋਂ ਬਾਹਰ ਨਹੀਂ ਜਾਣਗੇ, ਫਿਰ ਉਹ ਸਿੱਧੇ ਜੇਲ੍ਹ ਜਾਣਗੇ। ਉਹ ਜੇਲ੍ਹ ਗਏ ਆ ਜੀ, ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਏਗੀ। ਤੇ ਇਹ ਸਾਰਿਆਂ ਵਾਸਤੇ ਵਾਰਨਿੰਗ ਹੈ ਜੀ। ਪਹਿਲਾਂ ਸੁਲਤਾਨਪੁਰ ਲੋਧੀ 'ਚ ਵੀ ਹੋਇਆ, ਜਿੱਥੇ ਜਿੱਥੇ ਵੀ ਹੋਇਆ। ਹੁਣ ਅਸੀਂ ਆਪਣੇ ਸਿਸਟਮ 'ਚ ਇੰਨੀ ਮੁਸਤੈਦੀ ਲਿਆਏ ਆ ਕਿ ਪੁਲਿਸ ਮੌਕੇ ਤੇ ਜਾ ਕੇ ਉਹਨਾਂ ਨੂੰ ਉੱਥੇ ਅਰੈਸਟ ਕਰੇਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹਸਪਤਾਲ ਦੇ ਵਿੱਚ ਜਿਹੜੇ ਹੈਗੇ ਆ, ਆਪਣਾ ਇਲਾਜ ਕਰਾਉਣ ਵਾਸਤੇ ਆਓ, ਆਪਣੇ ਦੁੱਖ ਨਿਵਾਰਨ ਵਾਸਤੇ ਆਓ, ਲੇਕਿਨ ਇੱਥੇ ਆ ਕੇ ਤੁਸੀਂ ਲੜਾਈ ਨਹੀਂ ਕਰ ਸਕਦੇ, ਕਿਸੇ ਨੂੰ ਮੰਦਾ ਚੰਗਾ ਬੋਲ ਨਹੀਂ ਸਕਦੇ। ਲੜਾਈ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਕਿਸੇ ਕਿਸਮ ਦਾ ਕਿਸੇ ਵੀ ਹਸਪਤਾਲ, ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਕੋਈ ਤੁਸੀਂ ਡੈਮੇਜ ਨਹੀਂ ਕਰ ਸਕਦੇ ਹਸਪਤਾਲ ਪ੍ਰਾਪਰਟੀ। ਬਹੁਤ ਬਹੁਤ ਧੰਨਵਾਦ।